बहुत अच्छी मूवी थी, मजा आ गया देख
ਦੇਖੋਗੇ ਬੱਬੂ ਮਾਨ ਜੀ ਦੀ ਫਿਲਮ ਆਈ ਹੈ ਜੋ ਕਿ ਬਹੁਤ ਹੀ ਸੁਪਰ ਹਿੱਟ, ਇੱਕ ਇਹੋ ਜੀ ਸੁਪਰ ਹਿੱਟ ਕਿ ਕਿਸੇ ਚੀਜ਼ ਦੀ ਫਿਲਮ ਵਿੱਚ ਕਮੀ ਨਹੀਂ।
ਸੋਹਣੀ ਲੱਗੀ ਹੈ, ਐਂਡ ਬਹੁਤ ਅੱਛਾ ਲੱਗਿਆ ਹੈ।
ਚੀਟੀਆਂ ਨੂੰ ਦੇਖ ਕੇ ਲੱਗ ਰਹੀ ਫਿਲਮ। ਤੁਹਾਡੇ ਡਾਇਲਾਗ ਇੱਕ ਦੋ ਫਿਲਮ ਦੇ ਸੁਣਾਓ ਵਧੀਆ ਜੀ।
ਮਤਲਬ ਕੋਈ ਜਿਹੜੀ ਤੁਹਾਡੀ ਫਿਲਮ, ਜਦੋਂ ਫਿਲਮ ਤੁਹਾਨੂੰ ਲੱਗਦਾ ਵੀ ਇਹ ਫਿਲਮ ਦੇ ਵਿੱਚ ਮੇਰਾ
ਹੁਣ ਤੁਸੀਂ ਦੇਖ ਆਏ, ਹੁਣ ਆਪਾਂ ਚਾਹ ਪਾਣੀ ਪੀਨੇ।
ਹਾਂਜੀ।
ਕੋਈ ਵਧੀਆ ਜੀ ਕੋਈ
ਇੱਕ ਦਾ
ਮੱਥੇ 'ਚ ਮਾਰਨੀ ਮੈਂ ਆਪ ਸਿੱਖੀ ਹੈ।
ਹਾਂਜੀ।
ਇਹੀ ਡਾਇਲਾਗ ਇਹਦਾ।
ਵਧੀਆ ਸੀਗੀ ਮੂਵੀ, ਬਹੁਤ ਅੱਛੀ ਮੂਵੀ ਲੱਗੀ।
ਬਹੁਤ ਅੱਛੀ ਫਿਲਮ ਲੱਗੀ ਹੈ, ਸਾਰਿਆਂ ਦੀ ਐਕਟਿੰਗ ਬਹੁਤ
ਗਿੱਪੀ ਗਰੇਵਾਲ, ਐਮੀ ਵਿਰਕ, ਨਿਮਰਤ ਖਹਿਰਾ, ਸਰਗੁਣ ਮਹਿਤਾ।
ਹਾਂਜੀ ਹਾਂਜੀ ਘੱਟ ਚੱਲਦੇ, ਥੋੜੇ ਵਧਾਉਣਾ ਪਊ ਹੌਲੀ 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 ਅਸੀਂ।
ਔਰ ਤੁ- ਤੁਹਾਡੇ ਇੰਜ ਲੱਗ ਰਿਹਾ ਸੀ ਵੀ ਵਾਕਈ ਨਾ ਇਹ ਇਹ ਬੰਦਿਆਂ ਨੂੰ ਵੱਢ ਦੇਣਗੇ, ਇੰਨੀ- ਇੰਨਾ ਰੋਬ ਦਿਖਾਇਆ ਉਹਨੇ।
ਪੰਜਾਬੀ ਤਾਂ ਫਿਰ ਪੰਜਾਬੀ ਹੈ ਨਾ।
ਪੂਰਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਦਸਵੇਂ ਗੁਰੂ ਦੀ ਜਦੋਂ ਬਾਣੀ ਪੜ੍ਹਦਾ, ਸ਼ੇਰ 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 ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜ੍ਹਦਾ।
ਚਾਚਾ, ਜੇ ਮੈਂ ਗੱਤਕਾ ਸਿੱਖ ਗਿਆ ਨਾ, ਮੈਂ ਸਕੂਲ 'ਚ ਸਾਰੇ ਜਵਾਕ ਚੰਬਿਆ ਕਰੂੰ।
ਨਹੀਂ ਪੁੱਤ, ਗੱਤਕਾ ਤਾਂ ਇੱਕ ਪੁਰਾਤਨ ਵਿਰਾਸਤੀ ਸਿੱਖ ਯੁੱਧ ਕਲਾ ਹੈ।
ਖੂਨ ਦੀਆਂ ਵੈਣ ਲੱਗ ਜਾਣ ਨਦੀਆਂ, ਸੂਰਮਾ ਜਦੋਂ ਵੀ ਰਣ ਵਿੱਚ ਵੜਦਾ, ਸਿੰਘ ਫੇਰ ਬਣ ਜਾਂਦਾ ਸ਼ੇਰ ਮਿੱਤਰੋ, ਦਸਵੇਂ ਗੁਰੂ ਦੀ ਜਦੋਂ ਬਾਣੀ ਪੜ੍ਹਦਾ।
ਪਰ ਕੁਝ ਗਲਤੀਆਂ ਦੀ ਮਾਫੀ ਨਹੀਂ ਹੁੰਦੀ, ਸਿਰਫ ਸਜ਼ਾ ਹੁੰਦੀ ਹੈ। ਇਹ ਹੈ ਸੁਪਰ ਡਾਇਲੌਗ ਜੋ ਬੱਬੂ ਮਾਨ ਦੇ ਮੂੰਹੋਂ ਸੁਣੋਗੇ, ਜਿਵੇਂ ਕਿ ਸਾਊਥ ਦੀਆਂ ਫਿਲਮਾਂ, ਹਿੰਦੀ ਫਿਲਮਾਂ, ਸੁਪਰ ਫਿਲਮਾਂ ਜਾਂ ਪੰਜਾਬੀ ਪੁੱਤਰ ਧਰਮਿੰਦਰ ਜਾਂ ਸੰਨੀ ਦਿਓਲ ਦੀਆਂ ਫਿਲਮਾਂ 'ਚ ਦਮਦਾਰ ਰੋਲ ਕਰਦੇ ਦੇਖਦੇ ਹੋ, ਉਸੇ ਤਰ੍ਹਾਂ ਦੇ ਡਾਇਲੌਗ ਤੁਸੀਂ ਦੇਖੋਗੇ ਬੱਬੂ ਮ- ਮਾਨ ਦੇ ਮੂੰਹੋਂ। ਅਰੇ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਵਿੱਚ ਅੱਜ ਬੱਬੂ ਮਾਨ ਖੰਨਾ ਪੀਵੀਆਰ ਸਿਨੇਮਾ ਪਹੁੰਚੇ। ਇਸ ਫਿਲਮ ਨੂੰ ਜਿਹੜਾ ਵੀ ਦਰਸ਼ਕ ਫਿਲਮ ਦੇਖ ਕੇ ਨਿਕਲਿਆ, ਬੱਬੂ ਮਾਨ ਦੀ ਜੈ ਜੈਕਾਰ ਕਰਦੇ ਹੋਏ ਨਿਕਲਿਆ। ਔਰ ਇਹ ਪਰਿਵਾਰਿਕ ਪੰਜਾਬੀ ਫਿਲਮ ਲੋਕਾਂ ਨੂੰ ਬਹੁਤ ਹੀ ਪਸੰਦ ਆਈ। ਕਿਆ ਬੱਚੇ, ਕਿਆ ਬਜ਼ੁਰਗ, ਕਿਆ ਨੌਜਵਾਨ, ਹਰੇਕ ਨੂੰ ਸ਼ੌਂਕੀ ਸਰਦਾਰ ਪੰਜਾਬੀ ਫਿਲਮ ਬਹੁਤ ਪਸੰਦ ਆਈ। ਪੰਜਾਬੀ ਫਿਲਮ ਸ਼ੌਂਕੀ ਸਰਦਾਰ ਵਿੱਚ ਇਸ ਤੋਂ ਇਲਾਵਾ ਬੱਬੂ ਮਾਨ ਤੋਂ ਇਲਾਵਾ ਗੁਰੂ ਰੰਧਾਵਾ, ਗੁੱਗੂ ਗਿੱਲ, ਨਿਮਰਤ ਕੌਰ ਆਹਲੂਵਾਲੀਆ ਅਤੇ ਹੋਰ ਅਦਾਕਾਰਾਂ ਨੇ ਫਿਲਮ ਵਿੱਚ ਬਹੁਤ ਹੀ ਖੂਬਸੂਰਤ ਦਮਦਾਰ ਰੋਲ ਨਿਭਾਏ ਹਨ ਔਰ ਤੁਹਾਨੂੰ ਦੇਖ ਕੇ ਪਤਾ ਲੱਗੇਗਾ ਜ਼ਰੂਰ ਇੱਕ ਵਾਰੀ ਦੇਖੋ ਪੰਜਾਬੀ ਫਿਲਮ ਸ਼ੌਂਕੀ ਸਰਦਾਰ, ਬੱਬੂ ਮਾਨ ਦੀ ਨਵੀਂ ਫਿਲਮ ਸ਼ੌਂਕੀ ਸਰਦਾਰ।
ਕਿਵੇਂ ਲੱਗੀ? ਬਹੁਤ ਵਧੀਆ ਲੱਗੀ ਏ। ਐਦਾਂ ਦੀ ਹੋਰ ਬਣਾਈਏ ਫਿਰ ਇੱਕ। ਲੱਗੀ? Is that good? ਆਪਣਾ ਹੱਥ ਰੱਖੋ। ਠੀਕ ਲੱਗੀ ਫਿਲਮ? You like? ਇਹ ਐ ਕਰ ਲਓ ਜਿਹਨੂੰ ਚੰਗੀ ਲੱਗੀ।
ਬਾਈ ਜ਼ੀਰਾ।
ਕੋਈ ਕਮੀ ਪੇਸ਼ੀ ਆ ਤਾਂ ਜ਼ਰੂਰ ਦੱਸਿਓ।
Punjab Live eighteen News ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਕਿ ਤੁਸੀਂ ਦੇਖੋਗੇ ਬੱਬੂ ਮਾਨ ਜੀ ਦੀ ਫਿਲਮ ਆਈ ਹੈ, ਜੋ ਕਿ ਬਹੁਤ ਹੀ ਸੁਪਰ ਹਿੱਟ, ਇੱਕ ਇਹੋ ਜਿਹੀ ਸੁਪਰ ਹਿੱਟ ਕਿ ਕਿਸੇ ਚੀਜ਼ ਦੀ ਫਿਲਮ ਵਿੱਚ ਕਮੀ ਨਹੀਂ। ਲੋਕਾਂ ਨੇ ਪਿਕਚਰ ਹਾਲ 'ਚ ਅਸੀਂ ਬੈਠ- ਬੈਠੇ ਆ ਕਿ ਲੋਕਾਂ ਨੇ ਤਾਲੀਆਂ ਸੀਟੀਆਂ ਨਾਲ ਸਵਾਗਤ ਕੀਤਾ ਬਹੁਤ।
ਹਾਂਜੀ, ਦੂਜਾ ਹਫਤਾ ਚੱਲ ਪਿਆ ਹੁਣ ਸੋਮਵਾਰ ਹੈ। ਵੈਸੇ ਆਮ ਤੌਰ ਤੇ ਜਦੋਂ ਕੋਈ ਫਿਲਮ ਲੱਗਦੀ ਹੈ ਤਾਂ ਜਿਹੜੇ ਵੀਕ ਡੇ ਹੁੰਦੇ ਉਹਦੇ 'ਚ ਪੰਜਾਹ ਪਰਸੈਂਟ ਉਹਦੇ 'ਚ ਆਡੀਅੰਸ ਹੁੰਦੀ ਹੈ, ਬਟ ਆਪਾਂ ਤਾਂ ਭਾਗ ਵਾਲੇ ਹਾਂ, ਦੂਜਾ ਹਫਤਾ ਤੇ ਚੱਲ ਰਿਹਾ ਕੰਮ। ਏਕਮ ਬਣਾਈ ਸੀ, ਉਹ ਪਾਣੀ ਤੇ ਕਿਸਾਨੀ ਤੇ ਸੀ। ਆ ਬਣਾਵਾਂਗੇ ਭਵਿੱਖ 'ਚ ਵੀ ਜ਼ਰੂਰ ਬਣਾਵਾਂਗੇ।
ਮਾਨ ਸਾਹਿਬ, ਪਬਲਿਕ ਦੇ
ਮਰਹੂਮ ਸਰਦੂਲ ਸਿਕੰਦਰ ਜੀ, ਜਿਹਨਾਂ ਜਿਨ੍ਹਾਂ ਦਾ ਥੋੜਾ ਹੱਥ ਵੀ ਰਿਹਾ, ਅੱਜ ਉਹਨਾਂ ਦੇ ਉਹਦੇ ਲਾਂਚਿੰਗ ਕਰਾਈ ਆ, ਘਰ ਪਹੁੰਚੋ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਜੀ, ਹਾਂ, ਨਹੀਂ ਨਹੀਂ, ਆਪਣਾ ਪਰਿਵਾਰ ਹੈ। ਫਿਰ ਮੈਂ ਆਉਣਾ ਸੀ ਇੱਥੇ ਤਾਂ ਫਿਰ ਇੱਥੇ ਤਾਂ ਆਉਣਾ ਹੀ ਸੀ।
ਮਾਨ ਸਾਹਿਬ, ਪਬਲਿਕ ਦੀਆਂ ਸ਼- ਸ਼ੋਰ ਤੇ ਸੀਟੀਆਂ ਨੂੰ ਦੇਖ ਕੇ ਲੱਗ ਰਹੀ ਫਿਲਮ। ਤੁਹਾਡੇ ਡਾਇਲਾਗ ਇੱਕ ਦੋ ਫਿਲਮ ਦੇ ਸੁਣਾਓ ਵਧੀਆ ਜੀ।
ਮਤਲਬ ਕੋਈ ਅੱਜ ਜਿਹੜੀ ਤੁਹਾਡੀ ਫਿਲਮ, ਜਦੋਂ ਫਿਲਮ ਤੁਹਾਨੂੰ ਲੱਗਦਾ ਵੀ ਇਹ ਫਿਲਮ ਦੇ ਵਿੱਚ ਮੇਰਾ
ਨਹੀਂ, ਹੁਣ ਤੁਸੀਂ ਦੇਖ ਆਏ, ਹੁਣ ਆਪਾਂ ਚਾਹ ਪਾਣੀ ਪੀਨੇ ਹਾਂ।
ਹਾਂਜੀ।
ਕੋਈ ਵਧੀਆ ਜੀ ਕੋਈ।
ਇਹ ਇੱਕ ਦਾ
ਮੱਥੇ 'ਚ ਮਾਰਨੀ ਮੈਂ ਆਪ ਸਿੱਖੀ ਹੈ।
ਹਾਂਜੀ।
ਇਹੀ ਡਾਇਲਾਗ ਇਹਦਾ।
ਬਿਲਕੁਲ ਜੀ, ਮੱਥੇ 'ਚ ਮਾਰਨੀ ਮੈਂ ਆਪ ਸਿੱਖੀ ਹੈ।
ਗਰਮੀ ਜ਼ਿਆਦਾ ਹੈ, ਕਈ ਪਾਰਾ ਸਿਰ ਨੂੰ ਚੜਦਾ ਹੁੰਦਾ।
ਚੱਲ ਚੱਲ ਚੱਲ।
ਫਿਲਮ ਦੇਖ ਕੇ ਲੋਕਾਂ ਦੇਖੋ ਕਰੇਜ ਦੇਖੋ। ਬੱਬੂ ਮਾਨ ਜੀ, ਤੁਸੀਂ ਇੰਜ ਕਰਦੇ ਜਿਵੇਂ ਸਾਊਥ ਦੀਆਂ ਫਿਲਮਾਂ ਹੁੰਦੀਆਂ ਨਾ, ਇਸ ਤਰ੍ਹਾਂ ਲੱਗ ਰਿਹਾ ਸੀ। ਉਹ ਕਹਿੰਦੇ ਵੀ ਜਾਦੂਗਰ ਪੰਜਾਬ ਚੱਲਿਆ, ਤੁਹਾਨੂੰ ਕਿਉਂ ਛੱਡਣਾ ਹੈ?
ਜਿਹੜੀ ਸਾਊਥ ਦੀ ਫਿਲਮ ਹੈ, ਉਹ ਜੋ ਕਰੈਕਟਰ ਦਿਖਾਉਂਦਾ ਸਾਡੇ ਪੰਜਾਬ ਦਾ ਬਟ ਅਸਲ 'ਚ ਵੀ ਸਾਡੇ ਥੋੜੇ ਜਿਹੇ ਐਕਸ਼ਨ ਫਿਲਮਾਂ ਥੋੜ੍ਹੀਆਂ ਘੱਟ ਚੱਲਦੀ, ਥੋੜ੍ਹਾ ਜਿਹਾ ਵਧਾਉਣਾ ਪਊ ਹੌਲੀ ਹੌਲੀ।
ਨਹੀਂ, ਬਹੁਤ ਵਧੀਆ ਕਰੈਕਟਰ। ਹਾਂਜੀ, ਬਹੁਤ। ਹਾਂਜੀ, ਹਾਂਜੀ।
ਹੌਲੀ ਹੌਲੀ ਅਸੀਂ।
ਔਰ ਤੁ- ਤੁਹਾਡੇ ਇੰਜ ਲੱਗ ਰਿਹਾ ਸੀ ਵੀ ਵਾਕਈ ਨਾ ਕਿ ਇਹ ਬੰਦਿਆਂ ਨੂੰ ਵੱਢ ਦੇਣਗੇ, ਇੰਨੀ- ਇੰਨਾ ਰੋਬ ਦਿਖਾਇਆ ਉਹਦੇ।
ਪੰਜਾਬੀ ਤਾਂ ਫਿਰ ਪੰਜਾਬੀ ਹੈ ਨਾ।
ਪੂਰਾ ਪੂਰਾ ਲੱਗਿਆ ਜੀ ਕੈਮਰਾ, ਬਹੁਤ ਜ਼ਬਰਦਸਤ ਫੋਟੋਗ੍ਰਾਫੀ।
Punjab Live eighteen news ਦੀ ਟੀਮ ਇੱਥੇ ਪਹੁੰਚੀ ਹੈ ਪੀਵੀਆਰ, ਜਿੱਥੇ ਤੁਸੀਂ ਦੇਖੋ ਬੱਬੂ ਮਾਨ ਦੀ ਫਿਲਮ ਸ਼ੌਕੀ ਸਰਦਾਰ ਆ ਰਹੀ ਹੈ। ਸਾਡੇ ਨਾਲ ਖੜੇ ਨੇ ਅਮਰਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਅੱਜ Khanna ਸ਼ਹਿਰ ਦੇ ਵਿੱਚ ਬੱਬੂ ਮਾਨ ਜੀ ਦੀ ਫਿਲਮ ਸ਼ੌਂਕੀ ਸਰਦਾਰ ਦੀ ਅਸੀਂ ਸਕਰੀਨਿੰਗ ਰੱਖੀ ਆ, ਅਹ ਕਿਉਂਕਿ ਬੱਬੂ ਮਾਨ ਸਾਡੇ ਪਰਿਵਾਰ ਦਾ ਇੱਕ ਬਹੁਤ ਅਹ, ਅਹਿਮ ਮੈਂਬਰ ਆ। ਸੋ ਸ਼ੌਂਕੀ ਸਰਦਾਰ ਫਿਲਮ ਤੋਂ ਨਾਮ ਤੋਂ ਹੀ, ਟਾਈਟਲ ਤੋਂ ਹੀ ਲੱਗਦਾ ਕਿ ਇਹ ਕਿਸੇ ਪੰਜਾਬ ਦੇ ਸਰਦਾਰ ਦੀ ਗੱਲ ਕਰ ਰਿਹਾ ਹੈ। ਸਰਦਾਰ ਸਰਦਾਰੀ ਦੀ, ਹਾਂਜੀ ਹਾਂਜੀ, ਸਰਦਾਰੀ ਮਤਲਬ ਇਹ ਸਰਦਾਰੀ ਹੁੰਦੀ ਤੁਹਾਡੇ ਅੰਦਰ, ਤੁਹਾਡੇ ਜਜ਼ਬਾਤਾਂ ਦੇ ਵਿੱਚ, ਤੁਹਾਡੇ ਗੁਣਾਂ ਦੇ ਵਿੱਚ, ਤੁਹਾਡੀ ਕਾਬਲੀਅਤ ਦੇ ਵਿੱਚ। ਸਰਦਾਰ ਕਹਿੰਦੇ ਨੇ ਜਿਹੜਾ ਬੰਦਾ ਕਿਸੇ ਦਾ ਮੁੱਢ ਹੋਵੇ ਤੇ ਉਹ ਮੁੱਢ ਜਿਹੜਾ ਮੋਢੀ ਆ, ਉਹ ਕਿੱਦਾਂ ਦਾ ਸੁਨੇਹਾ ਦੇ ਰਿਹਾ ਸਮਾਜ ਨੂੰ। ਇਹ ਗੱਲ ਜ਼ਰੂਰੀ ਹੈ ਕਿ ਉਹਦੇ ਅੰਦਰ ਸਰਦਾਰੀ ਹੈਗੀ ਆ, ਉਹਦੀ ਰੂਹ ਦੇ ਵਿੱਚ, ਉਹਦੇ ਕਰਮ ਦੇ ਵਿੱਚ, ਉਹਦੇ ਕੰਮ ਦੇ ਵਿੱਚ ਸਰਦਾਰੀ ਹੈ। ਗੱਲ ਤਾਂ ਇਹ ਦੇਖਣ ਵਾਲੀ ਆ। ਕੱਲੀ ਦਸਤਾਰ, ਕੱਲੀ ਪੱਗ ਬੰਨ੍ਹ ਲੈਣੀ ਗੱਲ ਖਤਮ ਨਹੀਂ ਹੁੰਦੀ। ਦਸਤਾਰ ਦੇ ਨਾਲ ਨਾਲ, ਸਰਦਾਰੀ ਦੇ ਨਾਲ ਨਾਲ ਸਰਦਾਰੀ ਕਾਇਮ ਵੀ ਰੱਖਣੀ ਪੈਂਦੀ ਹੈ ਆਪਣੇ ਗੁਣਾਂ ਦੇ ਵਿੱਚ, ਆਪਣੇ ਕਰਮ ਦੇ ਵਿੱਚ, ਸਮਾਜ ਦੀ ਸੇਵਾ ਕਰਕੇ, ਲੋਕਾਂ ਨੂੰ ਸਹੀ ਰਾਹ ਤੇ ਪਾ ਕੇ, ਗੁਰੂਆਂ ਦੀ ਬਾਣੀ ਨਾਲ ਜੋੜ ਕੇ, ਤਾਂ ਹੀ ਸਰਦਾਰੀ ਕਾਇਮ ਰਹਿ ਸਕਦੀ ਹੈ। ਪੰਜਾਬ ਦੀ ਮਿੱਟੀ ਨੂੰ ਪ੍ਰਮੋਟ ਕਰਨਾ, ਕਲਚਰ ਨੂੰ ਪ੍ਰਮੋਟ ਕਰਨਾ, ਇੱਥੋਂ ਦੇ ਜਿਹੜੇ ਪਹਿਰਾਵੇ ਨੇ, ਜਿਹੜੇ ਚੰਗੇ ਸੁਚੱਜੇ ਸਾਡੇ ਗ੍ਰੰਥ ਨੇ, ਚੰਗੀਆਂ ਸੁਚੱਜੀਆਂ ਰੂਹਾਂ ਹੋ ਕੇ ਗਈਆਂ ਨੇ, ਉਹਨਾਂ ਨੂੰ ਅੱਜ ਦੀ ਜਨਰੇਸ਼ਨ ਦੇ ਵਿੱਚ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ। ਕਾਫੀ ਆ ਰਹੀਆਂ ਨੇ। ਸਰਬਾਲਾ ਜੀ ਫਿਲਮ ਆ ਰਹੀ ਹੈ ਮੇਰੀ ਇੱਕ, ਦੋ ਤਿੰਨ ਰਿਲੀਜ਼ ਹੋਈਆਂ ਨੇ, ਅੱਸੀ ਨੱਬੇ ਮੁੰਡਿਆਂ ਸੌ, ਵੱਡਾ ਘਰ, ਇਹ ਫਿਲਮਾਂ ਰਿਲੀਜ਼ ਹੋਈਆਂ ਹੋਈਆਂ ਨੇ ਪਿੱਛੇ ਜੇ। ਤੇ ਹੁਣ ਸਰਬਾਲਾ ਜੀ ਫਿਲਮ ਆ ਰਹੀ ਆ, ਜਿਹਦੇ ਵਿੱਚ ਗਿੱਪੀ ਗਰੇਵਾਲ, ਹੈਪੀ ਵਿਰਕ, ਨਿਮਰਤ ਖਹਿਰਾ, ਸਰਗੁਣ ਮਹਿਤਾ, ਤੇ ਮੈਂ ਉਹਦੇ ਵਿੱਚ ਬਹੁਤ ਹੀ ਅਹਿਮ ਕਰੈਕਟਰ ਕੀਤਾ ਹੈ। ਉਹ ਵੀ ਰਿਲੀਜ਼ ਹੋ ਰਹੀ ਹੈ ਜਲਦੀ। ਬਾਕੀ ਹੋਰ ਦੋ ਤਿੰਨ ਫਿਲਮਾਂ ਮੇਰੀਆਂ ਹੁਣ ਸੈਪਟੈਂਬਰ ਅਕਤੂਬਰ ਦੇ ਵਿੱਚ ਸ਼ੂਟ ਲਈ ਸ਼ੁਰੂ ਹੋਣਗੀਆਂ।
ਜੀ ਭਾਈ, ਅਲੀ ਭਾਈ, ਅਲੀ ਭਾਈ। ਅਸੀਂ ਆਡੀਅੰਸ ਦਿਖਾ ਰਹੇ ਹਾਂ ਜੋ ਕਿ ਹੁਣ ਸ਼ੌਂਕੀ ਸਰਦਾਰ ਦੇਖ ਕੇ ਆਏ ਨੇ, ਤੇ ਤੁਸੀਂ ਹੁਣ ਇਹ ਸਿਨੇਮਾ ਘਰ ਅੰਦਰੋਂ ਨਿਕਲੇ ਹੋ ਔਰ ਅੱਜ ਕਿਵੇਂ ਲੱਗਿਆ ਜੀ ਤੁਹਾਨੂੰ ਬੱਬੂ ਮਾਨ ਦੀ ਫਿਲਮ ਸ਼ੌਂਕੀ ਸਰਦਾਰ?
ਅਹ ਜਿਹੜੀ ਅੱਜ ਫਿਲਮ ਦੇ ਕਰੈਕਟਰ, ਜਿਹੜੇ ਰੋਲ ਇਹਨਾਂ ਨੇ ਨਿਭਾਇਆ ਬੱਬੂ ਮਾਨ ਜੀ ਨੇ, ਗੁਰੂ ਰੰਧਾਵਾ ਜੀ ਨੇ, ਬਹੁਤ ਅੱਛੀ ਫਿਲਮ ਲੱਗੀ ਹੈ।
ਜੀ
ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਸੀਗੀ। ਸਪੈਸ਼ਲੀ ਬੱਬੂ ਮਾਨ ਜੀ ਨੇ ਤਾਂ ਕਮਾਲ ਹੀ ਕਰੀ ਹੋਈ ਸੀ। ਇੰਨੇ ਟਾਈਮ ਬਾਅਦ ਦੇਖਣੇ ਨੂੰ ਮਿਲੀ ਹੈ ਫਿਲਮ ਤੇ ਬਹੁਤ ਅੱਛੀ ਫਿਲਮ ਸੀਗੀ ਤੇ ਸਾਡੀ ਪੂਰੀ ਫੈਮਿਲੀ ਨੇ ਬਹੁਤ ਇੰਜੋਏ ਕੀਤਾ।
ਵਧੀਆ।
ਪੂਰੀ ਫੈਮਿਲੀ ਮੂਵੀ ਹੈ। ਸਾਰੇ ਜਾਣੇ, ਸਾਰੇ ਰਲ ਕੇ, ਸਾਰੀ ਫੈਮਿਲੀ ਦੇਖਣ ਆਓ, ਸਾਰੇ ਪਰਿਵਾਰ ਦੇਖਣਾ, ਫੈਮਿਲੀ ਮੂਵੀ ਹੈ ਜੀ।
ਠੀਕ ਹੈ।
ਬਹੁਤ ਵਧੀਆ ਸੀਗੀ ਮੂਵੀ, ਬਹੁਤ ਅੱਛੀ ਮੂਵੀ ਲੱਗੀ।
ਅੱਛ-
ਬਹੁਤ ਵਧੀਆ ਮੂਵੀ ਲੱਗੀ, ਬੱਬੂ ਮਾਨ ਨੇ ਬਹੁਤ ਵਧੀਆ ਰੋਲ ਕਰਿਆ, ਬਹੁਤ ਪਸੰਦ ਆਈ।
ਬਹੁਤ ਵਧੀਆ ਪਸੰਦ?
ਹਾਂਜੀ।
ਮਾਤਾ, ਕਿਵੇਂ ਲੱਗੀ?
ਫਿਲਮ ਬਹੁਤ ਸੋਹਣੀ ਲੱਗੀ ਹੈ, ਐਂਡ ਬਹੁਤ ਅੱਛਾ ਲੱਗਿਆ ਹੈ। ਬੱਬੂ ਮਾਨ ਦੀ ਐਕਟਿੰਗ, ਸਭ ਦੀ ਐਕਟਿੰਗ ਬਹੁਤ ਵਧੀਆ ਹੈ।
ਬੇਟਾ ਜੀ, ਤੁਹਾਨੂੰ?
मुझे तो बहुत अच्छी लगी, बब्बू मान की एक्टिंग सबसे ज़्यादा अच्छी लगी, गुरु रंधावा जी की बहुत अच्छी लगी।
बहुत अच्छी मूवी थी, मज़ा आ गया देख के, बहुत बढ़िया थी।